ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਅੱਜ ਤੁਹਾਨੂੰ ਮੱਝ ਨਹੀਂ ਕੋਈ ਵਿਖਾਉਣੀ, ਤਾਂ ਤੁਹਾਨੂੰ ਆਹ ਮਸ਼ੀਨ ਵਿਖਾਉਣੀ ਆ ਜਿਹੜੀ ਸੇਲ ਆ। ਤੇ ਦੌੜ ਵਾਲੀ ਮਸ਼ੀਨ ਆ ਜੀ। ਮੈਂ ਤੁਹਾਨੂੰ ਖੁਦ ਹੀ ਕਰਕੇ ਦਿਖਾ ਸਕਦਾ ਜੇ, ਕਿਉਂਕਿ ਇੱਥੇ ਕੋਈ ਹੈ ਨਹੀਂ ਆ, ਨਹੀਂ ਤੇ ਮੈਂ ਖੁਦ ਕਰਾ ਦੇਣੀ। ਇੱਦਾਂ ਕਰਕੇ ਮਸ਼ੀਨ ਚੱਲਦੀ ਹੈ ਜੀ, ਇਹ ਦੌੜ ਲਾਉਣ ਦੀ ਆ। ਤੇ ਆਹ ਦੇਖੋ ਜੀ, ਹਲੇ ਲਿਫਾਫੇ ਲਫੂਫੇ ਇੱਦਾਂ ਹੀ ਚੜ੍ਹੇ ਆ। ਇੱਕ ਆਹ ਜੇ ਇਹਦਾ, ਇਹ ਇੱਦਾਂ ਪੈਰਾਂ ਨਾਲ ਐਕਸਰਸਾਈਜ਼ ਕਰਨ ਵਾਲਾ ਵਾ, ਇੱਕ ਪੈਰ ਇੱਧਰੋਂ ਲੈਫਟ ਰਾਈਟ ਵਾਲਾ ਵਾ। ਤੇ ਆਹ ਮੀਟਰ ਮੂਟਰ ਸਾਰਾ ਕੁਛ ਇਹਦਾ ਚਾਲੂ ਆ ਜੀ, ਆਹ ਦੇਖੋ। ਤੇ ਬਾਕੀ ਇੱਕ ਇਹਦੇ ਆਹ ਜੇ, ਇਹਦੇ ਨਾਲ ਤਿੰਨ ਤਿੰਨ ਐਕਸਰਸਾਈਜ਼ਾਂ ਆਪਾਂ ਕਰ ਸਕਦੇ ਹਾਂ। ਇੱਕ ਆਹ ਜੇ ਇੱਦਾਂ ਪੈਰ ਘੁੰਮਣ ਵਾਲੀ ਜਿਹੜੀ ਹੈ ਜੀ। ਤੇ ਆਹ ਮਸ਼ੀਨ ਆ, ਇਹ ਸੇਲ ਆ। ਇਹ ਵੀਰ ਮੇਰਾ ਕੋਈ ਸ਼ਹਿਰੋਂ ਪਤਾ ਕਰ ਲਏ, ਆਪਾਂ ਨੂੰ ਇੱਕ ਮਹੀਨਾ ਲਈ ਨੂੰ ਹੋਇਆ ਵਾ। 15,000 ਦੀ ਇਹ ਮਸ਼ੀਨ ਆ ਤੇ ਆਪਾਂ ਜਿਹੜੀ ਆ ਹੁਣ ਸੇਲ ਕਰ ਦੇਣੀ ਹੈ 10,000 ਰੁਪਈਏ ਦੀ। ਕੋਈ ਆਪਣੇ ਨਾਲ ਕਨੈਕਟ ਕਰ ਲੇ ਵੀਰ ਮੇਰਾ, ਜਿਹਨੇ ਵੀ ਲੈਣੀ ਹੋਵੇ, ਛੋਟਾ ਹਾਥੀ ਆਪਣੇ ਕੋਲ ਅਵੇਲੇਬਲ ਹੁੰਦਾ, ਭੇਜ ਦੇਵਾਂਗੇ ਆਪਾਂ, ਕਿਰਾਇਆ ਹੋਊਗਾ ਉਹਦਾ। ਤੇ 10,000 ਰੁਪਈਏ ਤੱਕ ਦੀ ਆਪਾਂ ਦੇ ਦਾਂਗੇ ਜੀ। ਆਹ ਦੇਖ ਲਓ, ਲਿਫਾਫੇ ਲਫੂਫੇ ਐਂ ਚੜ੍ਹੇ ਆ। ਆਹ ਨਾਲ ਇੱਕ ਇਹਦੇ ਤੇ ਦੌੜਨ ਵਾਲੀ ਆ, ਇੱਕ ਆਹ ਲੈਫਟ ਰਾਈਟ ਵਾਲੀ ਆ ਤੇ ਇੱਕ ਆਹ ਜੇ ਐਂ ਜਿਹੜਾ ਹੁੰਦਾ ਵਾ, ਐਂ ਘੁੰਮਦਾ ਜੇ ਜਿਹੜਾ, ਇਹਦੇ ਤੇ ਇੱਦਾਂ ਕਰਕੇ ਘੁੰਮਣ ਵਾਲਾ ਜੁਗਾੜ ਜਿਹਾ ਲੱਗਿਆ। ਬਾਕੀ ਵਧੀਆ ਚੱਲਣ ਚੁੱਲਣ ਨੂੰ ਵਧੀਆ ਸਾਰਾ ਕੁਛ ਆ। ਆਪਾਂ ਲਿਆ ਕੇ ਦਿੱਤੀ ਸੀ ਘਰਦਿਆਂ ਆਪਣਿਆਂ ਨੂੰ ਤੇ ਨਹੀਂ ਉਹਨਾਂ ਦੇ ਨਹੀਂ ਦੌੜ ਧਾੜ ਲਾਉਂਦੇ ਤੇ ਇਸ ਕਰਕੇ ਆਪਾਂ ਸੇਲ ਕਰ ਦੇਣੀ ਹੈ ਜੀ। 10,000 ਦੀ ਦੇਵਾਂਗੇ ਜੀ, ਫਿਕਸ ਰੇਟ ਹੀ ਆ। ਤੇ ਬਾਕੀ ਵੀਰ ਮੇਰਾ ਕੋਈ ਫੋਨ ਲਾ ਲੇ, ਸੰਪਰਕ ਕਰ ਲੇ। ਆਹ ਦੇਖ ਲਓ ਚੰਗੀ ਤਰ੍ਹਾਂ, ਤੁਹਾਨੂੰ ਦਿਖਾ ਦਿੰਦੇ। ਬਾਕੀ ਇਹ ਜਿੱਥੇ ਮਰਜ਼ੀ ਲੈ ਜਾਓ ਇਹਨੂੰ, ਆਹ ਟਾਇਰ ਵੀ ਲੱਗੇ ਆ, ਮਗਰ ਨਹੀਂ ਇੱਕ ਟਾਇਰ ਆਹ ਲੱਗੇ, ਇੱਥੋਂ ਚੱਕ ਕੇ ਜਿੱਥੇ ਮਰਜ਼ੀ ਲੈ ਜਾਓ। ਟਰੈਡਮਿਲ ਮਸ਼ੀਨ ਆ, 15,000 ਰੁਪਈਏ ਦੀ ਲਈ ਸੀ ਆਪਾਂ, ਕੋਈ ਪਤਾ ਕਰ ਲਿਓ, ਬਟਾਲੇ ਸ਼ਹਿਰੋਂ ਲਈ ਆ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ, ਧੰਨਵਾਦ ਆ ਤੁਹਾਡਾ ਜੀ ਵੀਡੀਓ ਦੇਖਣ ਲਈ। ਤੇ ਜਿਹਨੇ ਵੀਰ ਮੇਰੇ ਨੇ ਲੈਣੀ ਹੋਵੇ, ਸੰਪਰਕ ਕਰ ਲੇ। ਤੇ ਬਾਕੀ ਆਪਾਂ ਤੁਹਾਨੂੰ ਪਸ਼ੂ ਵਿਖਾਵਾਂਗੇ ਇੱਕ ਦੋ ਦਿਨਾਂ ਤੱਕ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ, ਧੰਨਵਾਦ ਆ ਤੁਹਾਡਾ ਪੂਰੀ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।